ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 17 ਜੁਲਾਈ 2025 ਦੇ ਟਾਈਮ ਕਰੀਬ ਰਾਤ ਦੇ 8:30 ਤੋਂ ਉੱਪਰ ਹੋ ਚੁੱਕੇ ਨੇ। ਜਿਵੇਂ ਕਿ ਇੱਕ ਹਲਕਾ ਸਿਸਟਮ ਸੀ, ਲੋ ਪ੍ਰੈਸ਼ਰ ਏਰੀਆ ਸੀ ਜਿਹੜਾ, ਉਹ ਹਨੂਮਾਨਗੜ੍ਹ ਗੰਗਾਨਗਰ ਦੇ ਉੱਪਰ ਦੀ ਹੁੰਦਾ ਹੈ, ਲਹਿੰਦੇ ਪੰਜਾਬ 'ਚ ਦਾਖਲ ਹੋਇਆ ਪਿਛਲੇ 3-4 ਦਿਨਾਂ ਦੌਰਾਨ, ਜਿਹਦਾ ਕਰਕੇ ਪੰਜਾਬ ਦੇ ਦੱਖਣ ਪੱਛਮੀ ਇਲਾਕਿਆਂ ਦੇ ਵਿੱਚ ਰੋਜ਼ਾਨਾ ਤੌਰ ਤੇ ਟੁੱਟਵੀਆਂ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਤੇ ਕਿਤੇ-ਕਿਤੇ ਭਾਰੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲੀਆਂ। ਤੇ ਅੱਜ ਵੀ ਪੰਜਾਬ ਦੇ ਦੱਖਣ ਪੱਛਮੀ ਇਲਾਕਿਆਂ ਦੇ ਵਿੱਚ, ਭਾਵੇਂ ਉਹ ਮਾਨਸਾ ਬਠਿੰਡਾ ਦੇ ਇਲਾਕੇ ਸੀ, ਭਾਵੇਂ ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ ਦੇ ਇਲਾਕੇ ਸੀ, ਭਾਵੇਂ ਉਹ ਮੋਗੇ ਦੇ ਇਲਾਕੇ ਸੀ, ਇਹਨਾਂ ਇਲਾਕਿਆਂ ਵਿੱਚ ਅੱਜ ਵੀ ਜਿਹੜੀਆਂ ਟੁੱਟਵੀਆਂ ਕਾਰਵਾਈਆਂ ਜਿਹੜੀਆਂ 30-40% ਖੇਤਰਾਂ ਵਿੱਚ ਦੇਖਣ ਨੂੰ ਮਿਲੀਆਂ ਨੇ। ਬੀਤੇ 3-4 ਦਿਨਾਂ ਤੋਂ ਇਹਨਾਂ ਖੇਤਰਾਂ ਵਿੱਚ ਕਈ ਮਤਲਬ ਕਿ ਇੱਕ ਦੋ ਚੰਗੇ ਮੀਂਹ ਜਿਹੜੇ ਰਿਕਾਰਡ ਹੋਏ ਨੇ, ਪਰ ਮੁਕਤਸਰ ਏਰੀਆ, ਫਿਰੋਜ਼ਪੁਰ, ਜੀਰਾ, ਮਾਕੂ ਏਰੀਆ, ਇਹਨਾਂ ਇਲਾਕਿਆਂ ਵਿੱਚ ਕਿਤੇ-ਕਿਤੇ ਭਾਰੀ ਤੋਂ ਭਾਰੀ ਮੀਂਹ ਵੀ ਰਿਕਾਰਡ ਹੋਇਆ ਹੈਗਾ। ਖਾਸ ਕਰਕੇ ਫਿਰੋਜ਼ਪੁਰ ਦੇ ਕੁਝ ਇਲਾਕੇ ਇਦਾਂ ਦੇ ਨੇ ਜਿੱਥੇ ਹਲੇ ਵੀ ਝੋਨੇ ਦੀ ਫਸਲ ਜਿਹੜੀ ਡੁੱਬੀ ਹੋਈ ਹੈਗੀ ਤੇ ਇਹ ਲੋਕ ਇੱਥੋਂ ਦੇ ਕਿਸਾਨ ਵੀਰ ਇਹੀ ਸੁੱਖਾਂ ਸੁੱਖ ਰਹੇ ਨੇ ਵੀ ਅੱਗੇ ਹੋਰ ਮੀਂਹ ਨਾ ਪਵੇ ਤਾਂ ਚੰਗੀ ਗੱਲ ਆ, ਕਿਉਂਕਿ ਹਲੇ ਵੀ ਮਾਲਵਾ ਬੈਲਟ ਦੇ ਬਹੁਤੇ ਇਲਾਕਿਆਂ ਵਿੱਚ ਮੂੰਗੀ ਤੇ ਮੱਕੀ ਦੇ ਕਿਸਾਨ ਜਿਹੜੇ ਮੀਂਹ ਨਾ ਪੈਣ ਦੀਆਂ ਜਿਹੜੀਆਂ ਮੰਗਾਂ ਕਰ ਰਹੇ ਨੇ, ਰੱਬ ਅੱਗੇ ਸੁੱਖ ਮੰਗ ਰਹੇ ਨੇ ਵੀ ਮੀਂਹ ਨਾ ਪਵੇ, ਕਿਉਂਕਿ ਉਹਨਾਂ ਦੀ ਫਸਲ ਜਿਹੜੀ ਪੱਕੀ ਹੋਈ ਫਸਲ ਆ ਜਿਹੜੀ ਸਾਹਮਣ ਕਣੀਓਂ ਖੜੀ ਆ। ਮੱਕੀ ਵਾਲੇ ਅਚਾਰ ਪਾਉਣ ਤੋਂ ਖੜੇ ਨੇ, ਮੂੰਗੀ ਵਾਲੇ ਮੂੰਗੀ ਵੱਢਣ ਤੋਂ ਖੜੇ ਨੇ। ਤਾਂ ਕਿਸਾਨਾਂ ਲਈ ਇੱਕ ਛੋਟੀ ਜਿਹੀ ਰਾਹਤ ਜ਼ਰੂਰ ਹੈਗੀ ਆ। ਅਗਲੇ 3 ਦਿਨ, ਮਤਲਬ ਕਿ ਅੱਜ 17 ਜੁਲਾਈ ਹੋ ਚੁੱਕਿਆ ਹੈਗਾ, 18, 19, 20 ਜੁਲਾਈ, ਇਹਨਾਂ ਦਿਨਾਂ ਵਿੱਚ ਕੋਈ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ ਗੀ। ਇੱਕ ਛੋਟੀ ਜਿਹੀ ਬ੍ਰੇਕ ਹੈਗੀ ਆ ਮੌਨਸੂਨ ਦੇ ਵਿੱਚ, ਪਰ ਇਹ ਬ੍ਰੇਕ ਜਿਹੜੀ ਜ਼ਿਆਦਾ ਲੰਮਾ ਟਾਈਮ ਨਹੀਂ ਚੱਲੂਗੀ। ਮਤਲਬ ਕਿ ਅੱਜ 17 ਜੁਲਾਈ, 18, 19, 20 ਜੁਲਾਈ ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਖੁਸ਼ਕ ਤੇ ਹਲਕਾ ਗਰਮ ਤੇ ਹੁੰਮਸ ਭਰਿਆ ਰਹਿ ਸਕਦਾ ਗਾ। ਪਰ ਕਿਸਾਨੀ ਲਈ ਦੇਖਿਆ ਜਾਵੇ ਤਾਂ ਜਾਂ ਕਿਸਾਨੀ ਪੱਖ ਤੋਂ ਵੇਖਿਆ ਜਾਵੇ ਤਾਂ ਇਹ ਰਾਹਤ ਵਾਲਾ ਮਤਲਬ ਕਿ ਜਿਹੜਾ ਮਾਹੌਲ ਦੇਖਣ ਨੂੰ ਮਿਲ ਸਕਦਾ ਮੌਸਮ ਦੇ ਵਿੱਚ। ਪਰ ਕਿਤੇ ਨਾ ਕਿਤੇ ਨਿੱਕੀਆਂ ਮੋਟੀਆਂ ਹਲਚਲ ਜਿਹੜੀ ਹੁੰਦੀ ਰਹੂਗੀ। ਕਿਤੇ ਵੀ ਬਾਈ ਚਾਂਸ 25-30% ਖੇਤਰਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਅਚਾਨਕ ਬਣ ਸਕਦੇ ਆ, ਕਿਉਂਕਿ ਜਿਹੜਾ ਸਿਸਟਮ ਲਹਿੰਦੇ ਪੰਜਾਬ ਪਾਕਿਸਤਾਨ ਤੇ ਜਾ ਕੇ ਕਮਜ਼ੋਰ ਹੋ ਗਿਆ, ਖਤਮ ਹੋ ਚੁੱਕਿਆ, ਉਹਦੇ ਨਾਲ ਜਿਹੜੀ ਨਮੀ ਇਕੱਠੀ ਹੋਈ ਸੀ ਬੰਗਾਲ ਦੀ ਖਾੜੀ ਚੋਂ ਜਾਂ ਅਰਬ ਸਾਗਰ ਤੋਂ, ਉਹ ਹੁਣ ਚਾਰੇ ਪਾਸੇ ਨੂੰ ਖਿੱਲਰ ਚੁੱਕੀ ਹੈ, ਜਿਹਦਾ ਕਰਕੇ ਅੱਜ ਵੀ ਪੰਜਾਬ ਦੇ ਵਿੱਚ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣਦੇ ਦੇਖੇ ਗਏ, ਖਾਸ ਕਰਕੇ ਇੱਕ ਪੰਜਾਬ ਦੇ ਦੱਖਣ ਪੱਛਮੀ ਇਲਾਕਿਆਂ ਵਿੱਚ। ਤੇ ਅਗਲੇ ਮਤਲਬ ਕਿ 24 ਘੰਟਿਆਂ ਵਿੱਚ ਵੀ ਕਿਤੇ ਕਿਤੇ 30% ਖੇਤਰਾਂ 'ਚ ਗਰਜ ਚਮਕ ਵਾਲੇ ਬੱਦਲ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਜਾਂ ਇੱਕਾ ਦੁੱਕਾ ਤਾਂ ਕਿਤੇ ਤੇਜ਼ ਝੱਟ ਜਾਂ ਤਕੜੀ ਝੱਟ ਦੇ ਸਕਦੇ ਆ, ਪਰ ਜ਼ਿਆਦਾਤਰ ਖੇਤਰਾਂ 'ਚ ਮੌਸਮ ਖੁਸ਼ਕ ਰਹੂ। ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ ਗੀ ਅਗਲੇ 2-3 ਦਿਨ, ਪਰ ਕਿਤੇ ਕਿਤੇ ਵਧੀਆ ਝੱਟ, ਭਾਰੀ ਝੱਟ ਵੀ ਲੱਗ ਸਕਦੀ ਹੈ। ਜਿੱਥੇ ਕਿਤੇ ਬੱਦਲ ਬਣ ਗਿਆ, ਇਹ ਨਹੀਂ ਹੈਗਾ ਵੀ ਉੱਥੇ ਖਤਮ ਹੋ ਜਾਊਗਾ, ਉਹ ਜਾਂ ਤਾਂ ਹਲਕਾ ਦਰਮਿਆਨਾ ਮੀਂਹ ਦੇ ਕੇ ਖਤਮ ਹੋ ਜੂ ਜਾਂ ਕਿਤੇ ਕਿਤੇ ਭਾਰੀ ਝੱਟ ਵੀ ਲਾ ਸਕਦਾ ਗਾ, ਪਰ ਉਹ ਸਿਰਫ 25-30% ਖੇਤਰਾਂ 'ਚ ਵਾਪਰੂਗਾ। 19-20 ਨੂੰ ਕੋਈ ਖਾਸ ਮੀਂਹ ਦੀ ਸੰਭਾਵਨਾ ਪੰਜਾਬ ਵਿੱਚ, ਹਰਿਆਣਾ ਵਿੱਚ ਨਹੀਂ ਜਾਪ ਰਹੀ। ਹਾਲਾਂਕਿ ਉੱਤਰੀ ਰਾਜਸਥਾਨ ਜਾਂ ਰਾਜਸਥਾਨ ਦੇ ਬਹੁਤੇ ਇਲਾਕਿਆਂ 'ਚ ਇੱਕ ਹੋਰ ਲੋ ਪ੍ਰੈਸ਼ਰ ਏਰੀਆ ਦਾਖਲ ਹੋਊਗਾ 19-20 ਜੁਲਾਈ ਨੂੰ, ਜਿਹਦਾ ਕਰਕੇ ਇਹਨਾਂ ਖੇਤਰਾਂ 'ਚ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ ਤੇ ਮੌਨਸੂਨ ਟਰੱਫ ਵੀ ਜਿਹੜੀ ਰਾਜਸਥਾਨ ਵੱਲ ਨੂੰ ਖਿਸਕ ਜੂਗੀ। ਸੋ ਅੱਗੇ ਦੀ ਗੱਲ ਕੀਤੀ ਜਾਵੇ ਤਾਂ 21 21 ਜੁਲਾਈ ਤੋਂ ਲੈ ਕੇ 24-25 ਜੁਲਾਈ ਦੇ ਵਿਚਕਾਰ ਇੱਕ ਅਪਰ ਏਅਰ ਸਰਕੂਲੇਸ਼ਨ ਬਣਦਾ ਦਿਖਾਈ ਦੇ ਰਿਹਾ ਹੈਗਾ ਪੰਜਾਬ ਤੇ ਹਿਮਾਚਲ ਦੇ ਬਾਰਡਰ ਏਰੀਆ ਦੇ ਉੱਪਰ, ਮਤਲਬ ਕਿ ਗੁਰਦਾਸਪੁਰ, ਪਠਾਨਕੋਟ, ਮਾਝੇ ਦੁਆਬੇ ਸਮੇਤ ਮਾਲਵੇ ਦੇ ਅੱਧੇ ਕੁ ਇਲਾਕਿਆਂ ਵਿੱਚ ਜਿਹੜਾ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ ਤੇ ਪੰਜਾਬ ਹਿਮਾਚਲ ਦੇ ਜਿਹੜੇ ਬਾਰਡਰ ਨਾਲ ਲੱਗਦੇ ਇਲਾਕੇ ਨੇ, ਉਹਨਾਂ ਵਿੱਚ ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਵੀ ਜਿਹੜਾ ਇਸ ਸਿਸਟਮ ਦੇ ਦੌਰਾਨ ਦੇਖਣ ਨੂੰ ਮਿਲ ਸਕਦਾ, ਕਿਉਂਕਿ ਇੱਕ ਇਹ ਸਿਸਟਮ ਜਿਵੇਂ ਪਹਿਲਾਂ ਵਾਲਾ ਸਿਸਟਮ ਸੀ, ਉਹ ਬੰਗਾਲ ਦੀ ਖਾੜੀ ਤੋਂ ਚੱਲ ਕੇ ਆਇਆ ਸੀਗਾ। ਇਹ ਜਿਹੜਾ UAC system, ਮਤਲਬ ਕਿ ਅਪਰ ਏਅਰ ਸਰਕੂਲੇਸ਼ਨ ਆ, ਇਹ ਫਾਰਮੇਸ਼ਨ ਹੋ ਰਹੀ ਆ, ਮਤਲਬ ਕਿ ਲੋਕਲੀ ਫਾਰਮੇਸ਼ਨ ਹੋ ਰਹੀ ਆ। ਇਹ ਅਰਬ ਸਾਗਰ ਤੋਂ ਵੀ ਨਮੀ ਵਾਲੀਆਂ ਹਵਾਵਾਂ ਖਿੱਚੂਗਾ, ਬੰਗਾਲ ਦੀ ਖਾੜੀ ਤੋਂ ਵੀ ਖਿੱਚੂਗਾ, ਜ਼ਮੀਨੀ ਪੱਧਰ ਤੇ ਵੀ ਪੁਰੇ ਦੀਆਂ ਹਵਾਵਾਂ ਜਿਹੜੀਆਂ ਪੰਜਾਬ ਤੱਕ ਪਹੁੰਚਣਗੀਆਂ, ਜਿਹਦਾ ਕਰਕੇ ਇਹਨਾਂ ਇਲਾਕਿਆਂ ਵਿੱਚ ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਜਿਵੇਂ ਪਹਿਲਾਂ ਵਾਲਾ ਸਿਸਟਮ ਤਾਂ ਪੰਜਾਬ ਦੇ ਦੱਖਣ ਪੱਛਮੀ ਇਲਾਕਿਆਂ 'ਚ ਜ਼ਿਆਦਾ ਮੀਂਹ ਦੇ ਕੇ ਗਿਆ, ਹੁਣ ਜਿਹੜਾ ਅਗਲਾ ਸਿਸਟਮ ਹੋਊਗਾ, ਮਤਲਬ ਕਿ ਜਿਹੜੇ ਉੱਤਰ ਪੂਰਬੀ ਪੰਜਾਬ ਵਾਲੇ ਲੋਕ ਕਹਿ ਰਹੇ ਨੇ ਸਾਡੇ ਤਾਂ ਕਣੀ ਨਹੀਂ ਡਿੱਗੀ, ਮੀਂਹ ਕਦੋਂ ਪਊ, ਤਕੜਾ ਮੀਂਹ ਕਦੋਂ ਪਊਗਾ, ਉਹਨਾਂ ਦਾ ਇੰਤਜ਼ਾਰ ਜਿਹੜਾ 21 ਜੁਲਾਈ ਤੋਂ ਖਤਮ ਹੋ ਸਕਦਾਗਾ। 21, 22, 23, 24, 25, ਇਹਨਾਂ 4-5 ਦਿਨਾਂ ਦੇ ਵਿੱਚ ਦੋ ਤਿੰਨ ਵਾਰ ਵੱਡੇ ਪੱਧਰ ਤੇ ਦਰਮਿਆਨੇ ਤੋਂ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਦਾ ਜਿਹੜਾ ਦੌਰ ਦੇਖਣ ਨੂੰ ਮਿਲ ਸਕਦਾਗਾ। ਹਾਲਾਂਕਿ ਇਹ ਸਿਸਟਮ, ਮਤਲਬ ਕਿ ਜਿਵੇਂ ਜਿਵੇਂ ਆਪਾਂ ਸਿਸਟਮ ਦੇ ਨੇੜੇ ਜਾਵਾਂਗੇ, ਉਨੀ ਇਹਦੀ ਸਟੀਕਤਾ ਵੱਧਦੀ ਜਾਊਗੀ। ਹਾਲਾਂਕਿ ਕਈ ਦਿਨਾਂ ਤੋਂ ਲਗਾਤਾਰ ਇਹਦੇ ਆਸਾਰ ਬਣਦੇ ਦਿਖਾਈ ਦੇ ਰਹੇ ਆ ਵੀ UAC ਅਪਰ ਏਅਰ ਸਰਕੂਲੇਸ਼ਨ ਜਿਹੜਾ ਪੰਜਾਬ ਹਿਮਾਚਲ ਬਾਰਡਰ ਤੇ ਬਣੂਗਾ ਹੀ ਬਣੂਗਾ। ਸੋ ਆਉਂਦੇ ਦਿਨਾਂ ਵਿੱਚ ਦੋ ਤਿੰਨ ਭਾਰੀ ਮੀਂਹ ਦੇ ਦੌਰ ਜਿਹੜੇ ਦੇਖਣ ਨੂੰ ਮਿਲ ਸਕਦਾ 21 ਤੋਂ 25 ਜੁਲਾਈ ਦੇ ਵਿਚਕਾਰ। ਹਾਲਾਂਕਿ ਇਹ ਜਿਹੜਾ ਸਿਸਟਮ ਹੋਊਗਾ, ਇਹਦਾ ਅਸਰ ਜ਼ਿਆਦਾਤਰ ਪੰਜਾਬ ਦੇ ਉੱਤਰ ਪੂਰਬੀ ਜਾਂ ਕੇਂਦਰੀ ਭਾਗਾਂ ਤੱਕ ਹੀ ਸੀਮਿਤ ਰਹੂਗਾ। ਪੰਜਾਬ ਦੇ ਦੱਖਣ ਪੱਛਮੀ ਇਲਾਕਿਆਂ ਵਿੱਚ ਜ਼ਿਆਦਾ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ ਗੀ, ਪਰ ਜਿਵੇਂ ਜਿਵੇਂ ਅੱਗੇ ਵਧਾਂਗੇ, ਹੋ ਸਕਦਾ ਆਸਾਰ ਬਣ ਜਾਣ ਇਹਨਾਂ ਇਲਾਕਿਆਂ ਵਿੱਚ ਵੀ। ਤਾਂ ਉੱਤਰ ਪੂਰਬੀ ਇਲਾਕੇ ਜਿਹੜੇ ਪੰਜਾਬ ਦੇ ਮੇਨ ਰਹਿਣਗੇ 21 ਤੋਂ 25 ਜੁਲਾਈ ਦੇ ਵਿਚਕਾਰ। ਦੱਖਣ ਪੱਛਮੀ ਇਲਾਕਿਆਂ ਵਿੱਚ ਮੀਂਹ ਪਵੇਗਾ, ਹਲਕਾ ਦਰਮਿਆਨਾ ਪਵੇਗਾ, ਕਿਤੇ ਕਿਤੇ ਭਾਰੀ ਪੈ ਸਕਦਾਗਾ, ਪਰ ਜਿਹੜਾ ਜ਼ਿਆਦਾ ਇੰਪੈਕਟ ਆ ਸਿਸਟਮ ਦਾ, ਉਹ ਪੰਜਾਬ ਦੇ ਉੱਤਰ ਪੂਰਬੀ ਇਲਾਕਿਆਂ ਤੱਕ ਹੀ ਜਿਹੜਾ ਸੀਮਿਤ ਰਹੂਗਾ। ਸੋ ਹਾਲ ਦੀ ਘੜੀ ਮੋਟੀ ਜਿਹੀ ਗੱਲ ਇਹ ਹੈਗੀ, ਕਿਸਾਨੀ ਤੋਂ ਵੇਖਿਆ ਜਾਵੇ ਜਾਂ ਕਿਸਾਨੀ ਪੱਖ ਤੋਂ ਵੇਖਿਆ ਜਾਵੇ ਤਾਂ ਅਗਲੇ 2-3 ਦਿਨ ਥੋੜੇ ਰੈਲ ਜੀ ਵਾਲੇ ਰਹਿ ਸਕਦੇ ਨੇ ਮੌਸਮ ਦੇ ਵਿੱਚ, ਮਤਲਬ ਕਿ ਵੱਡੇ ਪੱਧਰ ਤੇ ਜ਼ਿਆਦਾ ਇਲਾਕਿਆਂ 'ਚ ਮੀਂਹ ਦੀ ਸੰਭਾਵਨਾ ਨਹੀਂ ਹੋਊਗੀ। ਜ਼ਿਆਦਾਤਰ ਹੁੰਮਸ ਵੱਟ ਵਾਲੀ ਗਰਮੀ ਦੇਖਣ ਨੂੰ ਮਿਲੂ। ਕਿਤੇ ਕਿਤੇ 25-30% ਖੇਤਰਾਂ 'ਚ ਮੀਂਹ ਦੀ ਕਾਰਵਾਈ ਬਾਈ ਚਾਂਸ ਕਿਤੇ ਵੀ ਵਧੀਆ ਝੱਟ ਲੱਗ ਸਕਦੀ ਆ, ਪਰ ਜ਼ਿਆਦਾਤਰ ਖੇਤਰਾਂ 'ਚ ਮੌਸਮ ਖੁਸ਼ਕ ਰਹੂ। 21 ਤੋਂ 25 ਜੁਲਾਈ ਵਾਲਾ ਸਿਸਟਮ ਪੰਜਾਬ ਦੇ ਉੱਤਰ ਪੂਰਬੀ ਇਲਾਕਿਆਂ ਲਈ ਤੇ ਹਿਮਾਚਲ ਲਈ ਜਿਹੜਾ ਮੇਨ ਰਹਿ ਸਕਦਾਗਾ। ਹਿਮਾਚਲ ਦੇ ਵੀ ਕਈ ਇਲਾਕਿਆਂ ਵਿੱਚ ਭਾਰੀ ਤੋਂ ਭਾਰੀ ਮੀਂਹ ਦਾ ਦੌਰ ਦੇਖਣ ਨੂੰ ਮਿਲ ਸਕਦਾਗਾ। ਸੋ ਆਉਂਦੇ ਦਿਨਾਂ ਵਿੱਚ ਜ਼ਿਲ੍ਹੇਵਾਰ ਵੀ ਅਪਡੇਟ ਸਾਂਝੀ ਕਰਾਂਗੇ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਹੈ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।